ਅੱਜ ਬਠਿੰਡਾ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਕਿਸਾਨਾਂ ਦੀਆਂ ਸੱਤ ਜਥੇਬੰਦੀਆਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਇੱਕ ਰੋਜ਼ਾ ਧਰਨਾ ਪ੍ਰਦਰਸ਼ਨ ਕੀਤਾ ਹੈ ਅਤੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜੋ ਮੱਧ ਪ੍ਰਦੇਸ਼ ਦੇ ਵਿੱਚ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਸੀ, ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਨਿਹੱਥੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਕਈ ਕਿਸਾਨਾਂ ਦੀ ਮੌਤ ਹੋ ਗਈ। ਨਾਲ ਹੀ ਉਹਨਾਂ ਦੇ ਮੌਜੂਦਾ ਸਰਕਾਰ ਦੀ ਵੀ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਸਰਕਾਰ ਬਣਨ ਤੋਂ ਪਹਿਲਾਂ ਕਾਂਗਰਸ ਨੇ ਲੋਕਾਂ ਨੂੰ ਕਈ ਵਾਅਦੇ ਕੀਤੇ ਸੀ, ਜਿਨ੍ਹਾਂ ਦੇ ਵਿੱਚ ਸਭ ਤੋਂ ਮੁੱਖ ਕਿਸਾਨਾਂ ਦੀ ਕਰਜ਼ਾ ਮਾਫੀ ਦਾ ਵਾਅਦਾ ਸੀ, ਪਰ ਹੁਣ ਤੱਕ ਸਰਕਾਰ ਨੇ ਇਸ ਵਾਅਦੇ ਨੂੰ ਪੂਰਾ ਨਹੀਂ ਕੀਤਾ, ਜਿਸ ਦੇ ਚੱਲਦੇ ਸਾਡੇ ਵੱਲੋਂ ਤਮਾਮ ਹੈੱਡਕੁਆਟਰਾਂ ਦੇ ਉੱਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਅੱਜ ਅਸੀਂ Punjab ਦੀਆਂ ਸੰਘਰਸ਼ੀਲ ਕ- ਕਿਸਾਨ ਜਥੇਬੰਦੀਆਂ ਵੱਲੋਂ ਸੱਤ Punjab ਦੇ ਵਿੱਚ ਜੋ ਸਰਗਰਮ ਹੈ, ਉਹ ਸੱਤਾਂ ਦੇ ਸਾਂਝੇ ਤੌਰ ਤੇ ਸੱਦਾ ਦਿੱਤਾ ਹੋਇਆ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦੇਣ ਦਾ। ਉਸ ਦੀ ਕੜੀ ਵਜੋਂ ਅੱਜ ਬਠਿੰਡੇ ਦੇ ਵਿੱਚ ਵੀ ਅਸੀਂ ਇੱਥੇ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਲਾਇਆ ਹੋਇਆ ਹੈ। ਇਸ ਧਰਨੇ ਦੀਆਂ ਜਿਹੜੀਆਂ ਸਾਡੀਆਂ ਮੰਗਾਂ ਹੈ, ਸਭ ਤੋਂ ਮੁੱਖ ਮੰਗ ਜੋ ਮੱਧ ਪ੍ਰਦੇਸ਼ ਦੇ ਵਿੱਚ ਮੱਧ ਪ੍ਰਦੇਸ਼ ਦੀ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਉਹਨਾਂ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਤੇ ਜ਼ਬਰ ਕੀਤਾ ਹੈ, ਛੇ ਕਿਸਾਨ ਗੋਲੀ ਦੇ ਨਾਲ ਮਾਰੇ ਗਏ ਹੈ, ਉਹਨਾਂ ਦੀਆਂ ਮੰਗਾਂ ਮੰਨੇ ਸਰਕਾਰ ਤੇ ਜਿਹੜੀ ਮੌਕੇ ਦੀ ਸਰਕਾਰ ਆ ਉਹ ਸੈਂਟਰ ਆ ਜਿਹੜਾ ਉਹਨੂੰ ਬਰਖਾਸਤ ਕਰੇ। ਇਹ ਆ ਉਹਨਾਂ ਦੀ ਹਮਾਇਤ ਦੇ ਵਿੱਚ। ਦੂਜੀਆਂ ਜੋ Punjab ਦੇ Punjab ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਵਾਅਦੇ ਕੀਤੇ ਸੀਗੇ, ਸਭ ਤੋਂ ਮੁੱਖ ਮੁੱਦਾ ਕਿਸਾਨਾਂ ਦੇ ਕਰਜ਼ੇ ਦਾ ਸੀ। ਕੈਪਟਨ ਨੇ ਪ੍ਰਧਾਨ ਹੁੰਦਿਆਂ ਹੋਇਆਂ ਕਾਂਗਰਸ ਦਾ ਇਹ ਵਾਅਦਾ ਕੀਤਾ ਸੀ, ਬਹਿੰਦਿਆਂ ਸਾਰ ਅਸੀਂ ਪ- ਪ- Punjab ਦੇ ਕਿਸਾਨਾਂ ਦੇ ਕਰਜ਼ੇ ਤੇ ਲੀਕ ਮਾਰਾਂਗੇ, ਖੁਦਕਸ਼ੀਆਂ ਨੂੰ ਰੋਕਾਂਗੇ, ਬੇਰੁਜ਼ਗਾਰੀ ਦਾ ਖਾਤਮਾ ਕਰਾਂਗੇ, ਭ੍ਰਿਸ਼ਟਾਚਾਰੀ ਨੂੰ ਨੱਥ ਪਾਵਾਂਗੇ। ਕਿੰਨੇ ਸਾਰੇ ਅਹਿਮ ਮੁੱਦੇ ਐ ਜਿਹੜਿਆਂ ਨੂੰ ਲੈ ਕੇ ਇਹ Punjab ਦੀ ਸਰਕਾਰ ਆ, ਜਿਹੜੀ ਕਾਂਗਰਸ ਦੀ ਸਰਕਾਰ ਆ, ਹੋਂਦ ਦੇ ਵਿੱਚ ਆਈ ਹੈ। ਪਰ ਉਹ ਗੱਦੀ ਤੇ ਬਹਿੰਦਿਆਂ ਸਾਰ ਅੱਜ ਤਿੰਨ ਮਹੀਨਿਆਂ ਤੋਂ ਉੱਪਰ ਸਮਾਂ ਹੋ ਚੱਲਿਆ ਹੈ, ਹਲੇ ਤੱਕ ਕਦੇ ਕਮੇਟੀ ਬਣਾ ਲਏ, ਉਹ ਗੱਲਾਂ ਤੋਂ ਟਾਲ ਮਟੋਲ ਕੀਤੀ ਜਾ ਰਹੀ ਹੈ। ਅਸੀਂ ਉਹ ਸਾਰੀਆਂ ਹੀ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ, ਪਹਿਲਾਂ ਵੀ ਮੰਨੀਆਂ, ਜਾਂ ਇਹਨਾਂ ਨੇ ਸਮੇਂ ਦੇ ਹਾਕਮਾਂ ਨੇ, ਹੁਣ ਜਿਹੜੀ ਕਾਂਗਰਸ ਸਰਕਾਰ ਨੇ, ਕੈਪਟਨ ਦੀ ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਵੋਟਾਂ ਵੇਲੇ ਵਾਅਦੇ ਕੀਤੇ ਆ, ਉਹ ਵਾਅਦੇ ਯਾਦ ਕਰਾਉਣ ਲਈ, ਉਹਨਾਂ ਨੂੰ ਪੂਰੇ ਕਰਾਉਣ ਲਈ ਅੱਜ ਅਸੀਂ ਸੰਘਰਸ਼ ਦੀ ਸ਼ੁਰੂਆਤ ਕੀਤੀ ਹੈ ਸਾਰੇ Punjab ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਇੱਕ ਰੋਜ਼ਾ ਧਰਨੇ ਦੇ ਕੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਸਾਰੀਆਂ ਜਥੇਬੰਦੀਆਂ ਨੇ ਸਿਰ ਜੋੜ ਕੇ ਜਿਹੜਾ ਜਲੰਧਰ ਦੇ ਵਿੱਚ ਸੱਤ ਜੁਲਾਈ ਨੂੰ ਸੈਮੀਨਾਰ ਕਰਕੇ, ਕਨਵੈਨਸ਼ਨ ਕਰਕੇ ਵੱਡੀ, ਉਹਦੇ ਵਿੱਚ ਅਗਲੇ ਤਿੱਖੇ ਐਕਸ਼ਨ ਦਾ, ਲੰਮੇ ਐਕਸ਼ਨ ਦਾ ਐਲਾਨ ਕਰਾਂਗੇ, ਜਿਹਦੇ ਵਿੱਚ Punjab ਸਰਕਾਰ ਨੂੰ ਮਜਬੂਰ ਕਰਾਂਗੇ ਵੀ ਇਹ ਸਾਰੇ ਕੀਤੇ ਹੋਏ ਵਾਅਦੇ ਹੈ ਕਿਸਾਨਾਂ ਦੇ ਪੂਰੇ ਕਰਨ। ਬਿਲਕੁਲ ਨਹੀਂ, ਅਕਾਲੀ ਦਲ ਵੀ ਉਹੀ ਗੱਲ ਹੈ। ਅੱਜ ਮੇਰੀ ਜੇਬ ਦੇ ਵਿੱਚ ਆਹ ਤੁਹਾਡਾ ਆ ਉਹਨਾਂ ਦਾ ਅਕਾਲੀ ਦਲ ਦਾ ਇਦੋਂ ਦਸ ਸਾਲ ਪਹਿਲਾਂ ਛਪਿਆ ਹੋਇਆ ਪ੍ਰੈਸ ਨੋਟ, ਜਿਹਦੇ ਵਿੱਚ ਲਿਖਿਆ ਹੋਇਆ ਸਾਡੀ ਸਰਕਾਰ ਆਈ ਤਾਂ ਕਿਸਾਨਾਂ ਦਾ ਕਰਜ਼ ਮੁਆਫ ਕਰਨਾ ਪਹਿਲਾ ਕੰਮ ਹੋ ਗਿਆ ਸਾਡਾ Badal.
ਦਸ ਸਾਲ ਉਹ ਸਰਕਾਰ ਤੋਂ ਇੱਥੋਂ ਚਲੇ ਗਏ ਆ, ਪਰ ਉਹਨਾਂ ਨੇ ਕੁਛ ਨਹੀਂ ਕਰਿਆ। ਅੱਜ ਉਹ ਅਕਾਲੀ ਨਾਲ ਦਾ ਸਾਡਾ ਕੋਈ ਮਤਲਬ ਨਹੀਂ, ਉਹ ਸਟੰਟ ਆ ਉਹਨਾਂ ਦਾ, ਸਿਰਫ ਚੋਣ ਸਟੰਟ ਆ, ਡਰਾਮੇਬਾਜ਼ੀ ਹੈ। ਇਸ ਤੋਂ ਬਿਨਾਂ ਜਾਣੀ ਉਹਨਾਂ ਦਾ ਕੋਈ ਗੱਲ ਨਹੀਂ। ਨਾ ਅਸੀਂ ਉਹਨਾਂ ਦਾ ਸਮਰਥਨ ਚਾਹੁੰਦੇ ਆ, ਨਾ ਉਹਨਾਂ ਨੇ ਸੱਚੇ ਦਿਲੋਂ ਕਰਨਾ ਹੈ। ਅੱਜ ਤੁਸੀਂ ਦੇਖ ਸਕਦੇ ਹੋ ਧਰਨੇ ਸਿਰਫ ਪਹਿਲਾਂ ਤਾਂ ਦੋ ਘੰਟੇ ਲਾਉਣਾ ਉਹਨਾਂ ਨੇ। ਜਿਹੜੀ ਉਹਨਾਂ ਦੀ ਤਾਕਤ ਹੈ, ਕਿੰਨੀ ਵੱਡੀ ਤਾਕਤ ਹੈ, ਜੇ ਪਿੰਡਾਂ ਚੋਂ ਦੋ ਦੋ ਬੰਦੇ ਵੀ ਆਉਣ ਤਾਂ ਉਹਨਾਂ ਦਾ ਇੱਥੇ ਛੇ ਸੱਤ ਸੌ ਦਾ ਇਕੱਠ ਚਾਹੀਦਾ, ਉਹ ਦੋ ਸੌ ਇਕੱਠ ਲਿਆਏ ਆ, ਉਹ ਵੀ ਸਿਰਫ ਦੋ ਘੰਟਿਆਂ ਵਾਸਤੇ, ਕਿਉਂਕਿ ਉਹਨਾਂ ਨੇ ਇਕੱਲਾ ਚੋਣ ਸਟੰਟ ਹੈ, ਵੋਟਾਂ ਕਿਵੇਂ ਪੱਕੀਆਂ ਹੋਣ, ਉਹਨਾਂ ਦਾ ਸਿਰਫ ਇਹੀ ਮੁੱਦਾ ਹੈ। ਜਿਹੜਾ ਅਕਾਲੀ ਦਲ ਦਾ ਪ੍ਰਧਾਨ Sukhbir Badal ਐਦੋਂ ਪਹਿਲਾਂ ਐਂ ਕਹਿੰਦਾ ਸੀ ਵੀ ਯਾਰ ਜਿਹੜੇ ਧਰਨੇ ਲਾਉਣ ਵਾਲੇ ਕਿਸਾਨ ਜਥੇਬੰਦੀਆਂ ਦੇ ਆਗੂ ਆ, ਉਹ ਤਾਂ ਵਿਹਲੇ ਐ, ਉਹਨਾਂ ਨੂੰ ਤਾਂ ਘਰੇ ਕੋਈ ਪੁੱਛਦਾ ਨਹੀਂ। ਅੱਜ ਸਾਡਾ ਸਵਾਲ ਆ ਉਹਨਾਂ ਨੂੰ ਕਿ ਹਰਸਿਮਰਤ ਕੌਰ Badal ਨੇ Sukhbir ਨੂੰ ਵਿਹਲਾ ਕਰਤਾ? ਅੱਜ ਉਹ ਨਿਕੰਮੇ ਹੋ ਗਏ ਇਸ ਗੱਲ ਤੋਂ, ਜਿਹੜੇ ਦਸ ਸਾਲ ਲਗਾਤਾਰ ਲੋਕਾਂ ਨੂੰ ਕੁੱਟਦੇ ਰਹੇ ਆ। ਅੱਜ ਆਹੀ ਕਿਸਾਨੀ ਦੀਆਂ ਮੰਗਾਂ ਦਾ ਡਰਾਮਾ ਕਰਦੇ ਹੋਏ ਉਹ ਜ਼ਿਲ੍ਹਾ ਹੈੱਡਕੁਆਟਰਾਂ ਦੇ ਧਰਨੇ ਉਹ ਵੀ ਲਾਉਂਦੇ ਆ।
ਬਠਿੰਡਾ ਤੋਂ ਜੁਗਨੂ ਸ਼ਰਮਾ ਦੀ ਰਿਪੋਰਟ, Jagat Sewak Web T V.
Audio Jungle.